ਮੈਂ ਫਿਰ ਵਧਾਈ ਦੇਣੀ ਚਾਹੁੰਦਾ, ਪੰਜਾਬ ਸਰਕਾਰ ਨੇ ਤੁਰੰਤ ਐਕਸ਼ਨ ਲੈਂਦੇ ਹੋਏ ਡੀਜੀਪੀ ਸਾਹਿਬ ਦੇ ਮਾਧਿਅਮ ਤੋਂ ਹਰ ਚਾਰ ਮਹੀਨੇ 'ਚ ਇੱਕ ਵਾਰੀ ਡੀਜੀਪੀ ਪੱਧਰ ਦੀ ਜਿਹੜੀ ਟ੍ਰੇਨਿੰਗ ਹੈ ਐਕਟ ਨੂੰ ਲੈ ਕੇ, ਉਹ ਫਿਲੌਰ ਟ੍ਰੇਨਿੰਗ ਸੈਂਟਰ ਦੇ ਵਿੱਚ ਕਰਨੀ ਨਿਯਤ ਕਰ ਦਿੱਤੀ ਗਈ ਆ। ਡੀਸੀ ਡੀਐਸਪੀ ਪੱਧਰ ਦੇ ਅਧਿਕਾਰੀਆਂ, ਡੀਐਸਪੀ ਪੱਧਰ ਦੇ ਅਧਿਕਾਰੀ, ਕਿਉਂਕਿ ਐਕਟ ਨੂੰ ਲਾਗੂ ਕਰਨ ਦਾ ਜਿਹੜਾ ਅਧਿਕਾਰ ਹੈ ਉਹ ਡੀਐਸਪੀ ਪੱਧਰ ਦੇ ਅਧਿਕਾਰੀ ਦੀ ਕਲਮ 'ਚੋਂ ਆ, ਤੇ ਡੀਐਸਪੀ ਪੱਧਰ ਦਾ ਅਧਿਕਾਰੀ ਪੂਰਾ ਜਾਗਰੂਕ ਹੋ ਜਾਵੇ ਪੰਜਾਬ ਦੇ ਵਿੱਚ, ਤਾਂ ਜੋ ਹਰੇਕ ਗਰੀਬ, ਨਿਮਾਣੇ, ਦਲਿਤ ਔਰ ਪਛੜੇ ਨੂੰ ਇਨਸਾਫ ਮਿਲ ਸਕੇ। ਇਹ ਬਕਾਇਦਾ ਟ੍ਰੇਨਿੰਗਾਂ ਸ਼ੁਰੂ ਕਰ ਦਿੱਤੀਆਂ ਆ। ਇਹਦੇ ਲਈ ਵੀ ਮੈਂ ਪੁਲਿਸ ਵਿਭਾਗ ਦਾ ਔਰ ਪੰਜਾਬ ਸਰਕਾਰ ਦਾ ਵਿਸ਼ੇਸ਼ ਤੌਰ ਤੇ ਸ਼ੁਕਰੀਆ ਅਦਾ ਕਰਦਾ ਹਾਂ। ਇਸੇ ਤਰ੍ਹਾਂ ਦੇ ਨਾਲ ਵੈਲਫੇਅਰ ਡਿਪਾਰਟਮੈਂਟ ਹੈ। ਵੈਲਫੇਅਰ ਡਿਪਾਰਟਮੈਂਟ ਦੇ ਵਿੱਚ ਸਾਡੇ ਕੋਲ ਆਈਏਐਸ ਸਾਡੇ ਡਾਇਰੈਕਟਰ ਸਾਹਿਬ ਬਿੰਮੀ ਭੁੱਲਰ ਜੀ, ਜਿਹੜੇ ਐਕਸ ਆਫੀਸ਼ੀਓ ਮੈਂਬਰ ਵੀ ਨੇ ਕਮਿਸ਼ਨ ਦੇ, ਬੈਠੇ ਨੇ। ਪੂਰੇ ਪੰਜਾਬ ਦੇ ਵਿੱਚ ਪੰਜ ਛੇ ਜਗ੍ਹਾ ਅਸੀਂ ਇਦਾਂ ਦੀਆਂ ਚਿੰਨ੍ਹਤ ਕੀਤੀਆਂ ਆ ਜਿੱਥੇ ਅੱਜ ਤੱਕ ਬਾਬਾ ਸਾਹਿਬ ਅੰਬੇਡਕਰ ਦੇ ਨਾਮ ਤੇ ਭਵਨ ਹੀ ਨਹੀਂ ਬਣੇ। ਪੂਰੇ ਇੰਡੀਆ ਦੇ ਜ਼ਿਲ੍ਹਾ ਹੈੱਡਕੁਆਟਰਾਂ 'ਚ ਅੰਬੇਡਕਰ ਭਵਨ ਬਣੇ ਆ, ਪੰਜਾਬ 'ਚ ਵੀ ਇਹ ਨੀਤੀ ਆ, ਲੇਕਿਨ ਤਰਨਤਾਰਨ ਹੋ ਗਿਆ, ਬਰਨਾਲਾ ਹੋ ਗਿਆ, ਮੋਹਾਲੀ ਹੋ ਗਿਆ, ਇਦਾਂ ਦੇ ਚਾਰ ਪੰਜ ਜ਼ਿਲ੍ਹੇ ਅਸੀਂ ਮਾਰਕ ਕੀਤੇ ਆ। ਔਰ ਡਾਇਰੈਕਟਰ ਸਾਹਿਬ ਨੇ ਸਾਨੂੰ ਉਹਦੇ ਤੇ ਅਗਲੀ ਮੀਟਿੰਗ ਤੱਕ ਸਾਰੇ ਏਜੰਡੇ ਬਣਾ ਕੇ ਹਰ ਜ਼ਿਲ੍ਹੇ 'ਚ ਅੰਬੇਡਕਰ ਭਵਨ ਹੋਵੇ, ਇਹੋ ਜਿਹਾ ਅਸੀਂ ਪ੍ਰੋਗਰਾਮ ਜਿਹੜਾ ਆ ਕਰ ਰਹੇ ਆ। ਔਰ ਪੰਜਾਬ ਸਰਕਾਰ ਇਸ ਮਾਮਲੇ 'ਚ ਬੜੀ ਸੁਹਿਰਦ ਵਾ, ਜੋ ਡਾਇਰੈਕਟਰ ਸਾਹਿਬ ਨੇ ਸਾਨੂੰ ਜਾਣਕਾਰੀ ਦਿੱਤੀ ਆ, ਔਰ ਬਕਾਇਦਾ ਕਿਸੇ ਦੀ ਗ੍ਰਾਂਟ ਜਾਰੀ ਹੋਣ ਦਾ ਕੰਮ ਚੱਲ ਰਿਹਾ ਆ, ਕਿਤੇ ਜਗ੍ਹਾ ਜਿਹੜੀ ਅੰਬੇਡਕਰ ਭਵਨ ਦੇ ਨਾਮ ਤੇ ਔਰ ਵੈਲਫੇਅਰ ਡਿਪਾਰਟਮੈਂਟ ਦੇ ਨਾਮ ਹੋਣ ਦਾ ਪ੍ਰੋਗਰਾਮ ਚੱਲ ਰਿਹਾ ਆ। ਇਹ ਹਰ ਚੀਜ਼ ਨੂੰ ਬੜੀ ਤੇਜ਼ੀ ਨਾਲ ਸਰਕਾਰ ਕਰ ਰਹੀ ਆ। ਇਹ ਸੂਚਨਾ ਕਮਿਸ਼ਨ ਕੋਲ ਅੱਜ ਪ੍ਰੋਵਾਈਡ ਕਰਾਈ ਗਈ ਹੈ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਪਿਛਲੇ ਸਾਲ ਇੱਕ ਮੁੱਦਾ ਉੱਠਿਆ ਸੀ ਫੇਕ ਸਰਟੀਫਿਕੇਟ, ਕਿ ਸ਼ਡਿਊਲ ਕਾਸਟ ਦੇ ਨਾਮ ਤੇ ਨਾਨ ਸ਼ਡਿਊਲ ਕਾਸਟ ਜਿਹੜੇ ਪੀਪਲਸ ਨੇ ਪੰਜਾਬ ਦੇ, ਬਹੁਤ ਸਾਰੇ ਕਿਤੇ ਕਿਤੇ ਘਟਨਾਵਾਂ ਨੇ ਕਿ ਫੇਕ ਸਰਟੀਫਿਕੇਟ ਬਣਾਏ ਨੇ। ਐਦਾਂ ਇੱਕ ਵੱਡੇ ਪੱਧਰ ਦੇ ਉੱਤੇ ਔਰਾ ਬਣਾਇਆ ਗਿਆ ਕਿ ਹਜ਼ਾਰਾਂ ਸਰਟੀਫਿਕੇਟ ਬਣੇ ਨੇ। ਐਦਾਂ ਇੱਕ ਔਰਾ ਬਣਾਇਆ ਗਿਆ ਕਿ ਬਹੁਤ ਵੱਡੇ ਹੱਕ ਅਧਿਕਾਰ ਮਾਰੇ ਗਏ ਨੇ। ਇਸ ਸੰਬੰਧੀ ਅਸੀਂ ਪਿਛਲੀ ਮੀਟਿੰਗ ਦੇ ਵਿੱਚ ਜਾਣਕਾਰੀ ਔਰ ਇਸ ਮੀਟਿੰਗ ਦੇ ਵਿੱਚ ਲਈ ਆ। ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਵੈਲਫੇਅਰ ਡਿਪਾਰਟਮੈਂਟ ਦੇ ਕੋਲ ਇੱਕ ਸੌ ਪੈਂਤੀ ਸ਼ਿਕਾਇਤਾਂ ਦਰਜ ਹੋਈਆਂ ਨੇ। ਇੱਕ ਸੌ ਪੈਂਤੀ ਸ਼ਿਕਾਇਤਾਂ ਦੇ ਵਿੱਚੋਂ ਸੱਤ ਸੌ ਛਪੰਜਾ ਜਿਹੜੀਆਂ ਕੰਪਲੇਂਟਸ ਨੇ ਉਹਨਾਂ ਦਾ ਨਿਪਟਾਰਾ ਕੀਤਾ ਗਿਆ ਔਰ ਉਨਾਸੀ ਜਿਹੜੀਆਂ ਕੰਪਲੇਂਟਸ ਨੇ ਉਹ ਹਲੇ ਸਟਿਲ ਚੱਲ ਰਹੀਆਂ ਨੇ। ਉਹਦੇ 'ਚ ਅਸੀਂ ਡਾਇਰੈਕਟੋਰੇਟ ਨੂੰ ਇਹ ਪਾਬੰਦ ਕੀਤਾ ਆ। ਹਾਲਾਂਕਿ ਕੱਲਾ ਡਾਇਰੈਕਟੋਰੇਟ ਉਹ ਤੇ ਫੈਸਲਾ ਨਹੀਂ ਲੈ ਸਕਦਾ। ਜੋ ਇੱਕ ਇੱਕ ਹੋਰ ਗੱਲ ਪੰਜਾਬੀਆਂ ਦੇ ਲਈ ਔਰ ਖਾਸ ਤੌਰ ਤੇ ਜਿਹੜੇ ਰਿਜ਼ਰਵੇਸ਼ਨ ਬੈਨੀਫੀਸ਼ੀਅਰੀ ਕਮਿਊਨਿਟੀਜ਼ ਨੇ, ਉਹਨਾਂ ਲਈ ਇਹ ਸਿੱਖਣ ਵਾਲੀ ਗੱਲ ਹੈ ਕਿ ਦੋ ਕਮੇਟੀਆਂ ਇਹਦੀ ਜਾਂਚ ਕਰਦੀ ਆ। ਇੱਕ ਵਿਜੀਲੈਂਸ ਸੈੱਲ ਜਿਹਨੂੰ ਕਹਿੰਦੇ ਆ, ਜਿਹਦਾ ਹੈੱਡ ਡਾਇਰੈਕਟਰ ਵੈਲਫੇਅਰ ਹੁੰਦਾ ਆ, ਔਰ ਉਹਦੇ ਚ ਸੰਬੰਧਿਤ ਜ਼ਿਲ੍ਹੇ ਦਾ ਜਿੱਥੇ ਦੀ ਸ਼ਿਕਾਇਤ ਹੋਈ ਆ, ਉਹਦਾ ਉਹਦੇ ਜਿਹਦੇ ਖਿਲਾਫ ਸ਼ਿਕਾਇਤ ਹੋਈ ਉੱਥੋਂ ਦਾ ਵੈਲਫੇਅਰ ਅਫਸਰ ਹੁੰਦਾ ਆ, ਔਰ ਇੱਕ ਜੁਆਇੰਟ ਡਾਇਰੈਕਟਰ ਪੱਧਰ ਦਾ ਅਧਿਕਾਰੀ ਮੈਂਬਰ ਹੁੰਦਾ ਆ ਵੈਲਫੇਅਰ ਦਾ। ਜਦੋਂ ਇਹ ਵੈਲਫੇਅਰ ਨੇ ਰਿਪੋਰਟ ਦੇਤੀ ਤਾਂ ਅੱਗੇ ਸਕਰੂਟਨੀ ਕਮੇਟੀ ਕੋਲ ਜਾਣੀ ਆ। ਸਕਰੂਟਨੀ ਕਮੇਟੀ ਦੇ ਵਿੱਚ ਵੀ ਮਤਲਬ ਤਿੰਨ ਵੱਡੇ ਅਧਿਕਾਰੀ ਸ਼ਾਮਲ ਹੁੰਦੇ ਨੇ। ਦੋ ਲੇਅਰਾਂ ਦੇ ਵਿੱਚ ਇਹ ਜਾਂਚ ਹੁੰਦੀ ਆ, ਔਰ ਇੱਕ ਜਗ੍ਹਾ ਜਦੋਂ ਸ਼ਿਕਾਇਤ ਦੀ ਸੁਣਵਾਈ ਹੁੰਦੀ ਆ, ਉਹਦੇ ਚ ਤਿੰਨ ਤਰੀਕਾਂ ਦੇਣੀਆਂ ਮਸਟ ਨੇ, ਜੋ ਡਾਇਰੈਕਟਰ ਸਾਹਿਬ ਨੇ ਸਾਨੂੰ ਜਾਣਕਾਰੀ ਦਿੱਤੀ ਹੈ। ਇੱਦਾਂ ਇਹ ਪ੍ਰੋਸੀਜਰ ਹੈ ਇੱਕ। ਔਰ ਜਿਹੜੀਆਂ ਬਕਾਇਆ ਉਨਾਸੀ ਕੰਪਲੇਂਟਸ ਨੇ, ਉਹਦੇ ਤੇ ਗੰਭੀਰਤਾ ਨਾਲ ਚਰਚਾ ਹੋਈ ਆ, ਔਰ ਅਗਲੇ ਛੇ ਮਹੀਨਿਆਂ ਦੇ ਵਿੱਚ ਡਾਇਰੈਕਟਰ ਸਾਹਿਬ ਨੇ ਭਰੋਸਾ ਦਿੱਤਾ। ਹਾਲਾਂਕਿ ਮੇਰਾ ਤਾਂ ਮਨ ਇਹ ਆ ਬਈ ਤਿੰਨ ਕੁ ਮਹੀਨਿਆਂ 'ਚ ਹੋਇਆ ਜਾਵੇ, ਪਰ ਜਿਹੜੀਆਂ ਦਸ ਦਸ ਪੰਦਰਾਂ ਪੰਦਰਾਂ ਸਾਲ ਤੋਂ ਪੈਂਡਿੰਗ ਗੱਲਾਂ ਨੇ, ਜੇ ਉਹ ਅਗਲੇ ਛੇ ਮਹੀਨਿਆਂ 'ਚ ਵੀ ਹੋ ਜਾਂਦੀਆਂ ਤਾਂ ਵੀ ਇੱਕ ਵੱਡੀ ਪ੍ਰਾਪਤੀ ਇਹਨੂੰ ਗਿਣਿਆ ਜਾਊਗਾ। ਅਸੀਂ ਪੰਜਾਬੀਆਂ ਨੂੰ ਭਰੋਸਾ ਦਿੰਨੇ ਆ ਕਿ ਕਿਸੇ ਵੀ ਫੇਕ ਸਰਟੀਫਿਕੇਟ ਤੇ ਨਰਮਾਈ ਨਹੀਂ ਵਰਤੀ ਜਾਏਗੀ, ਉੱਤੇ ਲੀਗਲ ਸੰਵਿਧਾਨਕ ਅਨੁਸਾਰ, ਕਾਨੂੰਨ ਅਨੁਸਾਰ ਸਹੀ ਫੈਸਲਾ, ਸਖਤ ਫੈਸਲਾ ਲਿਆ ਜਾਏਗਾ।